ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਨੇ ਚੰਦ ਚਾੜ੍ਹਤਾ। ਕੋਈ 150 ਨਹੀਂ, ਸਗੋਂ 150 ਕਰੋੜ ਦਾ ਘਪਲਾ ਸਾਹਮਣੇ ਆਇਆ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਦਾ। ਆਮ ਆਦਮੀ ਪਾਰਟੀ ਦੇ ਵਿਧਾਇਕ ਅਕਸਰ ਹੀ ਚਰਚਾ 'ਚ ਰਹਿੰਦੇ ਨੇ ਆਪਣੇ ਕਿਸੇ ਨਾ ਕਿਸੇ ਕਾਰਨਾਮੇ ਕਰਕੇ। ਹੁਣ ਇਸ ਵਿਧਾਇਕ ਨੇ ਤਾਂ ਹੱਦਾਂ ਹੀ ਪਾਰ ਕਰਤੀਆਂ। 150 ਕਰੋੜ ਰੁਪਏ ਦਾ ਵੱਡਾ ਘਪਲਾ ਜਿਹੜਾ ਉਹ ਸਾਹਮਣੇ ਆਇਆ ਇਸ ਵਿਧਾਇਕ ਦਾ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਉਹ ਕੱਟੜ ਇਮਾਨਦਾਰ ਨੇ, ਉਹਨਾਂ ਦੀ ਪਾਰਟੀ ਕੱਟੜ ਇਮਾਨਦਾਰ ਹੈ, ਪਰ ਉਹਨਾਂ ਦੇ ਆਪਣੇ ਵਿਧਾਇਕਾਂ ਦੇ ਉੱਤੇ ਕਰੋੜਾਂ ਰੁਪਏ ਦੀ ਧੋਖਾਧੜੀ ਦੇ ਕੇਸ ਦਰਜ ਹੋ ਰਹੇ ਨੇ। ਮਾਮਲਾ ਕੀ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਦਰਅਸਲ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਉੱਤੇ 150 ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ। MGF company ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਅਤੇ ਉਹਨਾਂ ਦੀ ਕੰਪਨੀ ਜਨਤਾ ਲੈਂਡ ਪ੍ਰਮੋਟਰਜ਼ ਪ੍ਰਾਈਵੇਟ ਲਿਮਟਿਡ ਖਿਲਾਫ 150 ਕਰੋੜ ਰੁਪਏ ਦੀ ਧੋਖਾਧੜੀ ਦੇ ਦੋਸ਼ ਹੇਠ ਅਦਾਲਤ 'ਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਤੋਂ ਬਾਅਦ ਅਦਾਲਤ ਨੇ ਗੁਰੂਗ੍ਰਾਮ ਪੁਲਿਸ ਨੂੰ ਕੁਲਵੰਤ ਸਿੰਘ, ਪਰਮਜੀਤ ਸਿੰਘ, ਮਨਜੀਤ ਕੌਰ ਅਤੇ MS ਜਨਤਾ ਲੈਂਡ ਦੇ ਖਿਲਾਫ FIR ਦਰਜ ਕਰਨ ਦੇ ਹੁਕਮ ਜਾਰੀ ਕੀਤੇ ਸਨ, ਜਿਸ ਤੋਂ ਬਾਅਦ ਇਹ FIR DLF phase 2 ਥਾਣੇ ਵਿੱਚ ਧਾਰਾ 120 ਬੀ, ਜਾਣੀ ਕਿ ਸਾਜ਼ਿਸ਼ ਰਚਨ, 406, 418, 420, ਜਾਣੀ ਕਿ ਧੋਖਾਧੜੀ ਕਾਰਨ, 420 ਤਾਂ ਆਮ ਹੀ ਤੁਹਾਨੂੰ ਪਤਾ ਹੈ, 668, 771 ਤੇ 506 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਵਿੱਚ ਤੇ ਜਿਹੜੀ ਹੈ ਗੁਰੂਗ੍ਰਾਮ ਦੇ ਵਿੱਚ ਇਹ FIR ਦਰਜ ਹੋਈ ਹੈ। ਵੱਡੀ ਗੱਲ ਇਹ ਹੈ ਕਿ ਕੁਲਵੰਤ ਸਿੰਘ ਮੋਹਾਲੀ ਦੇ ਵੱਡੇ ਲੈਂਡ ਪ੍ਰਮੋਟਰ ਨੇ, ਵੱਡੇ ਪ੍ਰਾਪਰਟੀ ਡੀਲਰ ਕਹਿ ਲਈਏ ਆਪਾਂ ਸੌਖੇ ਸ਼ਬਦਾਂ ਦੇ ਵਿੱਚ, ਵੱਡੇ ਨੇ, ਵੱਡੇ ਵੱਡੇ ਪ੍ਰੋਜੈਕਟ ਉਹਨਾਂ ਦੇ ਚੱਲਦੇ ਨੇ। ਉਹ ਕੋਈ ਪਹਿਲੀ ਵਾਰ ਅਜਿਹੇ ਕੇਸ 'ਚ ਤਾਂ ਨਹੀਂ ਫਸੇ, ਉਹਨਾਂ ਤੇ ਪਹਿਲਾਂ ਵੀ ਕਈ ਇਲਜ਼ਾਮ ਨੇ। ਈਡੀ ਵੀ ਉਹਨਾਂ ਨੂੰ ਖੰਗਾਲ ਰਹੀ ਹੈ, ਕਦੇ CBI ਆ ਜਾਂਦੀ ਹੈ, ਈਡੀ ਦੇ ਕਾਫੀ ਮਾਮਲੇ ਉਹਨਾਂ ਦੇ ਉਲਝੇ ਹੋਏ ਨੇ। ਕੁਲਵੰਤ ਸਿੰਘ ਪਹਿਲਾਂ ਅਕਾਲੀ ਦਲ 'ਚ ਸੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਟਿਕਟ ਦੇ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੋਣ ਲੜਾਈ, ਉਹ ਹਾਰ ਗਏ, ਤੀਜੇ ਨੰਬਰ ਤੇ ਚੱਲੇ, ਹਾਰੇ ਨਹੀਂ, ਤੀਜੇ ਨੰਬਰ ਤੇ ਚੱਲੇ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਆਜ਼ਾਦ ਗਰੁੱਪ ਬਣਾ ਲਿਆ ਤੇ ਮੋਹਾਲੀ ਦੀ ਨਗਰ ਨਿਗਮ ਤੇ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਕਾਂਗਰਸ ਦੀ ਮਦਦ ਦੇ ਨਾਲ ਕਬਜ਼ਾ ਕਰ ਲਿਆ। ਮੋਟੀ ਅਸਾਮੀ ਹੈ, ਇੰਨੀ ਕੁ ਜ਼ਿਆਦਾ ਮੋਟੀ ਅਸਾਮੀ ਹੈ ਕਿ ਤੁਸੀਂ ਕਹਿ ਲਓ ਕਿ ਕਿਸੇ ਦੀਆਂ ਵੀ ਅੱਖਾਂ ਧੁੰਦਲੀਆਂ ਹੋ ਜਾਣ ਜੇਕਰ ਉਹ ਕਿਸੇ ਨੂੰ ਕੋਈ ਆਫਰ ਕਰਨ। ਫਿਰ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇੱਕ ਪਾਸੇ ਉਹਨਾਂ ਨੂੰ ਈਡੀ ਹੈ ਜਿਹੜੀ ਉਹ ਰਗੜ ਰਹੀ ਹੈ ਤੇ ਹੁਣ ਇੱਕ ਨਵਾਂ ਮਾਮਲਾ ਦਰਜ ਹੋਇਆ। ਮਾਮਲਾ ਬਹੁਤ ਗੰਭੀਰ ਹੈ, 420 ਲੱਗੀ ਹੈ। ਜਿਸ ਵਿਅਕਤੀ ਦੇ 420 ਲੱਗੀ ਹੋਵੇ ਤੇ ਐਡਾ ਤਕੜਾ ਮਾਮਲਾ ਦਰਜ ਹੋ ਜੇ ਤੇ ਪਾਰਟੀ ਉਹਦੇ ਤੇ ਕੋਈ ਐਕਸ਼ਨ ਨਾ ਲਵੇ, ਇਹ ਤਾਂ ਹੁਣ ਆਪਣੇ ਆਪ ਦੇ ਵਿੱਚ ਸੋਚਣ ਤੇ ਸਮਝਣ ਵਾਲੀ ਗੱਲ ਤੁਹਾਡੇ ਲਈ ਵੀ ਹੈ ਤੇ ਖੁਦ ਬਣੇ ਕੱਟੜ ਇਮਾਨਦਾਰਾਂ ਲਈ ਵੀ ਹੈ, ਕਿਉਂਕਿ ਡਾਕਟਰ ਵਿਜੇ ਸਿੰਗਲਾ ਵਾਲੇ ਮਾਮਲੇ ਨੂੰ ਜੇਕਰ ਖੰਗਾਲਿਆ ਜਾਵੇ ਤਾਂ ਉਹਦੇ ਵਿੱਚ ਪੁਣ ਛਾਣ ਕੇ ਹਜੇ ਤੱਕ ਕੁਝ ਬਾਹਰ ਨਹੀਂ ਆਇਆ। ਆਡੀਓ ਹੈ, ਉਹ ਆਡੀਓ ਅਦਾਲਤ 'ਚ ਵੀ ਪ੍ਰੋਡਿਊਸ ਨਹੀਂ ਕੀਤੀ ਗਈ, ਜਿਹੜੀ ਆਡੀਓ ਕਥਿਤ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਮੇਰੇ ਕੋਲ ਹੈ। ਉਹਨਾਂ ਤੋਂ ਮੰਤਰੀ ਦਾ ਅਹੁਦਾ ਵੀ ਲੈ ਲਿਆ ਗਿਆ। ਹਾਲਾਂਕਿ ਕੀ ਇਹਦੇ ਪਿੱਛੇ ਸਿਆਸਤ ਸੀ, ਕੀ ਨਿਕਲਿਆ ਕੀ ਨਹੀਂ, ਇਹ ਇੱਕ ਅਹਿਮ ਗੱਲ ਹੈ। ਪਰ ਕੁਲਵੰਤ ਸਿੰਘ ਦੇ ਉੱਤੇ ਹੋਈ FIR ਤੋਂ ਬਾਅਦ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿੰਨੀ ਕੁ ਇਮਾਨਦਾਰੀ ਦਿਖਾਉਂਦੀ ਹੈ।